ਛੇ ਜੂਨ ਘੱਲੂਘਾਰਾ ਦਿਵਸ ਦੇ ਮੌਕੇ ਤੇ ਜਿੱਥੇ ਦਲ ਖਾਲਸਾ ਵੱਲੋਂ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਨੂੰ ਲੈ ਕੇ ਲੋਕਾਂ ਵੱਲੋਂ ਭਰਵਾਂ ਜੋ ਹੁੰਗਾਰਾ ਹੈ ਉਹ ਦਿੱਤਾ ਜਾ ਰਿਹਾ ਹੈ, ਕਿਉਂਕਿ ਅਸੀਂ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਵਿੱਚ ਮੌਜੂਦ ਹਾਂ, ਜਿੱਥੇ ਕਿ ਬਹੁਤ ਸਾਰੇ ਲੋਕ ਪਹੁੰਚਦੇ ਹਨ ਅਤੇ ਸ਼ਾਪਿੰਗ ਜਿਹੜੀਆਂ ਨੇ ਉਹ ਕਰਦੇ ਹੋਏ ਨਜ਼ਰ ਆਉਂਦੇ ਨੇ ਅਤੇ ਨਾਲ ਹੀ ਇਸ ਨੂੰ ਅੰਮ੍ਰਿਤਸਰ ਦਾ ਦਿਲ ਵੀ ਕਿਹਾ ਜਾਂਦਾ। ਤੁਹਾਨੂੰ ਦਿਖਾ ਦਿੰਦੇ ਤਸਵੀਰਾਂ ਦੇ ਵਿੱਚ ਕਿ ਦਲ ਖਾਲਸਾ ਵੱਲੋਂ ਦਿੱਤੀ ਹੋਈ ਕਾਲ ਤੋਂ ਬਾਅਦ ਬਹੁਤ ਸਾਰੇ ਲੋਕਾਂ ਵੱਲੋਂ ਖੁਦ ਇਸ ਨੂੰ ਹੁੰਗਾਰਾ ਦਿੰਦੇ ਹੋਏ ਖੁਦ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰਵਾਈਆਂ ਗਈਆਂ ਨੇ। ਹਾਲਾਂਕਿ ਛੇ ਜੂਨ ਨੂੰ ਲੈ ਕੇ ਹਮੇਸ਼ਾ ਹੀ ਪੁਲਿਸ ਵੱਲੋਂ ਵੀ ਚੌਕਸੀ ਜਿਹੜੀ ਸੀ ਉਹ ਵਧਾਈ ਜਾਂਦੀ ਰਹੀ ਹੈ ਤੇ ਨਾਲ ਹੀ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ, ਇਸ ਨੂੰ ਲੈ ਕੇ ਜਿਹੜਾ ਸੀ ਉਹ ਜੋ ਆਪਣੀ ਐਡਵਾਈਜ਼ਰੀ ਜਿਹੜੀ ਸੀ ਉਹ ਜਾਰੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਬੇਸ਼ੱਕ ਪੰਜਾਬ ਪੁਲਿਸ ਦੇ ਨੁਮਾਇੰਦੇ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਅਤੇ ਨਾਲ ਹੀ ਦਲ ਖਾਲਸਾ ਦੇ ਨੁਮਾਇੰਦੇ ਜਿਹੜੇ ਨੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਕਿਸੇ ਵੀ ਤਰ੍ਹਾਂ ਦੀ ਇੱਥੇ ਕਿਸੇ ਜਬਰਨ ਦੁਕਾਨ ਜਿਹੜੀ ਹੈ ਉਹ ਨਹੀਂ ਬੰਦ ਕਰਵਾਈ ਜਾ ਰਹੀ, ਕਿਉਂਕਿ ਲੋਕਾਂ ਵੱਲੋਂ ਖੁਦ ਹੀ ਆਪ ਮੁਹਾਰੇ ਆ ਕੇ ਜਿਹੜੀ ਹੈ ਉਹ ਦੁਕਾਨਾਂ ਜਿਹੜੀਆਂ ਨੇ ਖੁਦ ਬੰਦ ਕੀਤੀਆਂ ਗਈਆਂ ਨੇ। ਜੇਕਰ ਗੱਲ ਕੀਤੀ ਜਾਵੇ ਬੀਤੇ ਦਿਨਾਂ ਦੀ ਤਾਂ ਪੰਜਾਬ ਵਿੱਚ ਹੋਈ ਚੋਣਾਂ ਦੇ ਦੌਰਾਨ ਵੱਡੀ ਭਾਰੀ ਪੁਲਿਸ ਫੌਜ ਜਿਹੜੀ ਸੀ ਉਹ ਤੈਨਾਤ ਕੀਤੀ ਗਈ ਸੀ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ। ਨਾਲ ਹੀ ਛੇ ਜੂਨ ਦੇ ਮੱਦੇਨਜ਼ਰ ਜਿਸ ਤਰ੍ਹਾਂ ਹੀ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਕਾਲ ਦਿੱਤੀ ਗਈ ਤਾਂ ਉਸ ਨੂੰ ਭਰਵਾਂ ਸਵਾਗਤ ਜਿਹੜਾ ਹੈ ਜਾਂ ਭਰਵਾਂ ਹੁੰਗਾਰਾ ਜਿਹੜਾ ਹੈ ਉਹ ਅੰਮ੍ਰਿਤਸਰ ਵਿੱਚ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਦਲ ਖਾਲਸਾ ਦੇ ਆਗੂ ਜਿਹੜੇ ਨੇ ਉਹ ਹਾਲ ਬਾਜ਼ਾਰ ਦੇ ਅੰਦਰ ਖੁਦ ਹੀ ਲੰਘਦੇ ਹੋਏ ਨਜ਼ਰ ਆ ਰਹੇ ਨੇ ਤੇ ਦੁਕਾਨਾਂ ਜਿਹੜੀਆਂ ਨੇ ਉਹ ਲੋਕਾਂ ਵੱਲੋਂ ਖੁਦ ਹੀ ਪਹਿਲਾਂ ਹੀ ਬੰਦ ਕੀਤੀਆਂ ਹੋਈਆਂ ਨੇ। ਦੂਸਰੇ ਪਾਸੇ ਪੁਲਿਸ ਅਧਿਕਾਰੀ ਜਿਹੜੇ ਨੇ ਉਹਨਾਂ ਵੱਲੋਂ ਵੀ ਜਿਹੜੀ ਸੁਰੱਖਿਆ ਜਿਹੜੀ ਹੈ ਯਕੀਨੀ ਬਣਾਈ ਜਾ ਰਹੀ ਹੈ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ। ਲੇਕਿਨ ਜੇਕਰ ਛੇ ਜੂਨ ਦੀ ਗੱਲ ਕੀਤੀ ਜਾਵੇ ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਘੱਲੂਘਾਰਾ ਦਿਵਸ ਦੇ ਮੌਕੇ ਦੇ ਉੱਤੇ ਬਹੁਤ ਭਾਰੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਪਹੁੰਚਦੀਆਂ ਨੇ ਤੇ ਉਸ ਸਮੇਂ ਦੇ ਸ਼ਹੀਦਾਂ ਨੂੰ ਜਿਹੜੀ ਨੇ ਉਹ ਯਾਦ ਕੀਤਾ ਜਾਂਦਾ। ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਕੰਵਰਪਾਲ ਸਿੰਘ ਬਿੱਟੂ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਜੋ ਹੈ ਇੱਥੇ ਪਹੁੰਚ ਕੇ ਜਿਹੜਾ ਹੈ ਬੰਦ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ। ਲੇਕਿਨ ਕਿਤੇ ਨਾ ਕਿਤੇ ਦੁਕਾਨਾਂ ਲੋਕਾਂ ਵੱਲੋਂ ਖੁਦ ਹੀ ਬੰਦ ਕੀਤੀਆਂ ਗਈਆਂ ਨੇ, ਕਿਉਂਕਿ ਇਹ ਅੰਮ੍ਰਿਤਸਰ ਦਾ ਉਹ ਇਲਾਕਾ ਹੈ ਜਿੱਥੇ ਲੋਕ ਖੁਦ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਸਾਰੇ ਲੋਕ ਜਿਹੜੇ ਇੱਥੇ ਨੇ ਪਹੁੰਚਦੇ ਨੇ ਅਤੇ ਇੱਥੇ ਬਹੁਤ ਭਾਰੀ ਗਿਣਤੀ ਦੇ ਵਿੱਚ ਰਸ਼ ਜਿਹੜਾ ਹੈ ਉਹ ਵੀ ਨਜ਼ਰ ਆਉਂਦਾ ਹੈ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਖੁਦ ਆਮ ਲੋਕਾਂ ਵੱਲੋਂ ਇਸ ਜਗ੍ਹਾ ਤੇ ਪਹੁੰਚ ਕੇ ਜਿਹੜਾ ਹੈ ਉਹ ਆਪਣੀ ਜਿਹੜਾ ਬੰਦ ਦਾ ਜਾਂ ਸੱਦਾ ਦਿੱਤਾ ਗਿਆ ਸੀ ਜਾਂ ਕਾਲ ਦਿੱਤੀ ਗਈ ਸੀ, ਉਸ ਉੱਤੇ ਖੁਦ ਹੀ ਲੋਕਾਂ ਵੱਲੋਂ ਜੋ ਹੈ ਉਹ ਮੋਹਰ ਲਗਾਉਂਦੇ ਹੋਏ ਖੁਦ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਗਈਆਂ ਨੇ। ਔਰ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਵੀ ਸ਼ਿਵ ਸੈਨਿਕ ਆਗੂ ਵੱਲੋਂ ਵੀ ਕਿਸੇ ਵੀ ਤਰ੍ਹਾਂ ਦਾ ਬਿਆਨ ਜਿਹੜਾ ਹੈ ਉੱਨੀ ਸੌ ਚੁਰਾਸੀ ਨੂੰ ਲੈ ਕੇ ਨਹੀਂ ਦਿੱਤਾ ਗਿਆ, ਜਿਸ ਕਰਕੇ ਇਸ ਵਾਰ ਮਾਹੌਲ ਜਿਹੜਾ ਹੈ ਬਿਲਕੁਲ ਸ਼ਾਂਤਮਈ ਢੰਗ ਨਾਲ ਜਿਹੜਾ ਹੈ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਬਹੁਤ ਵਾਰ ਇੱਥੇ ਕਲੈਪਸ ਹੁੰਦੇ ਹੋਏ ਵੀ ਨਜ਼ਰ ਆਏ ਸਨ, ਕਿਉਂਕਿ ਜੇਕਰ ਬੀਤੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਹਿੰਦੂ ਜਿਹੜੇ ਵੀਰ ਨੇ ਜਾਂ ਉਹਨਾਂ ਦੇ ਨਾਲ ਸਿੱਖ ਕਮਿਊਨਿਟੀ ਦੇ ਲੋਕ ਜਿਹੜੇ ਨੇ ਉਹ ਲੜਦੇ ਹੋਏ ਲੜ ਨਜ਼ਰ ਆਉਂਦੇ ਸਨ, ਕਿਰਪਾਨਾਂ ਤੱਕ ਲਹਿਰਾਈਆਂ ਜਾਂਦੀਆਂ ਸਨ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੂਰਨ ਤੌਰ ਤੇ ਜਿਹੜਾ ਹੈ ਬੰਦ ਦੀ ਕਾਲ ਜਿਹੜੀ ਸੀਗੀ ਉਹ ਦਿੱਤੀ ਗਈ ਸੀ, ਜਿਸ ਨੂੰ ਖੁਦ ਆਪ ਲੋਕਾਂ ਵੱਲੋਂ ਸਮਰਥਨ ਜਿਹੜਾ ਹੈ ਉਹ ਦਿੱਤਾ ਗਿਆ ਤੇ ਸਮਰਥਨ ਦੇ ਦੌਰਾਨ ਜਿਹੜੀਆਂ ਨੇ ਉਹ ਦੁਕਾਨਾਂ ਜਿਹੜੀਆਂ ਨੇ ਖੁਦ ਬੰਦ ਕੀਤੀਆਂ ਗਈਆਂ। ਤੁਸੀਂ ਦੇਖ ਸਕਦੇ ਹੋ ਕਿ ਦਲ ਖਾਲਸਾ ਦੇ ਆਗੂ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਖੁਦ ਹੀ ਜਿਹੜਾ ਹੈ ਉਹ ਸਮਰਥਨ ਜਿਹੜਾ ਹੈ ਉਹ ਦਿੱਤਾ ਗਿਆ। ਲੇਕਿਨ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਦਲ ਖਾਲਸਾ ਦੇ ਆਗੂ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਤੇ ਗੱਲਬਾਤ ਵੀ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਵੇਗੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲ ਖਾਲਸਾ ਵੱਲੋਂ ਇੱਕ ਕਾਲ ਦਿੱਤੀ ਗਈ ਛੇ ਜੂਨ ਬੰਦ ਨੂੰ ਲੈ ਕੇ, ਲੋਕਾਂ ਵੱਲੋਂ ਆਪ ਖੁਦ ਮੁਹਾਰੇ ਆ ਕੇ ਦੁਕਾਨਾਂ ਬੰਦ ਕੀਤੀਆਂ ਗਈਆਂ, ਕੀ ਕਹਿਣਾ ਚਾਹੋਗੇ ਫਸਲ?
ਬਿਲਕੁਲ, ਦਲ ਖਾਲਸਾ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕਾਲ ਦਿੱਤੀ ਜਾ ਰਹੀ ਹੈ ਕਿ ਘੱਲੂਘਾਰੇ ਦੇ ਪ੍ਰੋਟੈਸਟ ਵਜੋਂ ਲੋਕ ਬੰਦ ਰੱਖਣ ਇੱਕ ਦਿਨ ਛੇ ਜੂਨ ਨੂੰ ਅੰਮ੍ਰਿਤਸਰ, ਔਰ ਅੰਮ੍ਰਿਤਸਰ ਵਾਸੀ ਹਮੇਸ਼ਾ ਹੀ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਸ਼ਾਮਲ ਹੁੰਦੇ ਨੇ। ਇਸ ਵਾਰ ਵੀ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ, ਇਹਦੇ ਲਈ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ।
ਜੇਕਰ ਦੇਸ਼ ਦੀ ਗੱਲ ਕੀਤੀ ਜਾਵੇ, ਦੇਸ਼ ਦਾ ਮਿਜਾਜ਼ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ? ਕਿਉਂਕਿ ਹੁਣ ਤੀਸਰੀ ਵਾਰ ਮੋਦੀ ਆਪਣੀ ਜੇ ਸਹੁੰ ਚੁੱਕਣ ਜਾ ਰਹੇ ਨੇ, ਲੱਗਦਾ ਹੈ ਕਿ ਪੰਜਾਬ ਨੂੰ ਜੋ ਜਸਟਿਸ ਚਾਹੀਦਾ ਸੀ ਚਾਲੀਆਂ ਸਾਲਾਂ ਤੋਂ ਉਹ ਮਿਲ ਪਾਏਗਾ?
ਦੇਸ਼ ਇੰਡੀਆ ਦਾ ਕੀ ਮਿਜ਼ਾਜ ਆ ਇਹ ਉਹ ਜਾਣਨ। ਸਾਡਾ ਦੇਸ਼ ਪੰਜਾਬ ਆ ਜਿਹਦੇ ਉੱਤੇ ਇਸ ਟਾਈਮ ਇੰਡੀਆ ਦਾ ਕਬਜ਼ਾ ਹੈ। ਇਹਨੂੰ ਆਜ਼ਾਦ ਕਰਾਉਣ ਦੇ ਲਈ ਜਿਹੜਾ ਮਿਜ਼ਾਜ ਲੋਕਾਂ ਦਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਹੂੰ
ਅੱਜ ਲੋਕ ਜਿਸ ਤਰੀਕੇ ਦੇ ਨਾਲ ਬੰਦ ਕਰਕੇ ਸਹਿਯੋਗ ਦੇ ਰਹੇ ਨੇ ਜਾਂ ਜਿਸ ਤਰੀਕੇ ਦੇ ਨਾਲ ਘੱਲੂਘਾਰੇ ਨੂੰ ਯਾਦ ਕੀਤਾ ਜਾ ਰਿਹਾ, ਇਹੀ ਦੇਸ਼ ਪੰਜਾਬ ਦਾ ਮਿਜ਼ਾਜ ਆ।
ਹੂੰ
ਸੋ ਇਹਨੂੰ ਵੀ ਵੇਖਣਾ ਪਰਖਣਾ ਚਾਹੀਦਾ।
ਲੇਕਿਨ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਇਸ ਵਾਰ ਖੁਦ ਸ਼ਿਵ ਸੈਨਿਕਾਂ ਦਾ ਵੀ ਕੋਈ ਬਿਆਨ ਨਹੀਂ ਸਾਹਮਣੇ ਆਇਆ, ਕਿ ਲੱਗਦਾ ਪਿਆ ਕਿ ਹੁਣ ਏਕਤਾ ਜਿਹੜੀ ਹੈ ਇਕੱਠੀ ਹੁੰਦੀ ਹੋਈ ਨਜ਼ਰ ਆ ਰਹੀ ਹੈ?
ਦੇਖੋ, ਪੰਜਾਬ ਦੇ ਹਿੰਦੂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜੇ ਪੰਜਾਬ ਦੇ ਹਿੰਦੂ ਨੇ ਵੀ ਖੁਸ਼ਹਾਲ ਜ਼ਿੰਦਗੀ ਜੀਣੀ ਆ ਤੇ ਉਹਨੂੰ ਇੰਡੀਆ ਦੇ ਵਿੱਚ ਨਹੀਂ ਮਿਲਣੀ।
ਹੂੰ
ਪੰਜਾਬ ਇੱਕ ਆਜ਼ਾਦ ਮੁਲਕ ਬਣੇਗਾ ਤੇ ਅਸੀਂ ਰਲ ਮਿਲ ਕੇ ਇਕੱਠੇ ਇੱਕ ਖੁਸ਼ਹਾਲ ਜ਼ਿੰਦਗੀ ਜੀ ਸਕਦੇ ਹਾਂ। ਸੋ ਉਹਨਾਂ ਨੂੰ ਸਮਝਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਖਾਲਿਸਤਾਨ ਦੇ ਨਾਮ ਦੇ ਉੱਤੇ ਖੌਫਜ਼ਦਾ ਕੀਤਾ ਗਿਆ ਆ, ਜਿਸ ਪ੍ਰੋਪੇਗੈਂਡੇ ਦੇ ਤਹਿਤ ਸਟੇਟ ਨੇ ਉਹਨਾਂ ਨੂੰ ਖੌਫਜ਼ਦਾ ਕੀਤਾ ਆ, ਉਹ ਬਿਲਕੁਲ ਗਲਤ ਹੈ।
ਹੂੰ ਹੂੰ
ਉਸ ਖੌਫ ਚੋਂ ਬਾਹਰ ਨਿਕਲਣ, ਅਸੀਂ ਰਲ ਮਿਲ ਕੇ ਪੰਜਾਬ ਦੇ ਜਿੰਨੇ ਵਾਸੀ ਉਹ ਰਵਾਂਗੇ। ਸੋ ਪੰਜਾਬ ਪੰਜਾਬੀਆਂ ਦਾ ਆ, ਉਹਦੇ ਵਿੱਚ ਚਾਹੇ ਹਿੰਦੂ ਹੋਵੇ, ਮੁਸਲਮਾਨ, ਈਸਾਈ ਹੋਵੇ, ਜਿਹੜਾ ਮਰਜ਼ੀ ਹੋਵੇ, ਜਿਹੜਾ ਪੰਜਾਬ ਦਾ ਬਾਸ਼ਿੰਦਾ ਹੈ, ਪੰਜਾਬ ਉਹਦਾ ਹੈ।
ਤੁਸੀਂ ਹਾਲ ਬਾਜ਼ਾਰ ਦੇ ਅੰਦਰ ਆਏ ਸੀ, ਕਿਸ ਤਰ੍ਹਾਂ ਦਾ ਮਾਹੌਲ ਨਜ਼ਰ ਆਇਆ? ਕੀ ਕੋਈ ਦੁਕਾਨਾਂ ਖੁੱਲੀਆਂ ਨਜ਼ਰ ਆਈਆਂ ਕਿ ਖੁਦ ਹੀ ਬੰਦ ਸੀਗੇ?
ਨਹੀਂ, ਸਾਰੀਆਂ ਬੰਦ ਨੇ, ਟੋਟਲੀ ਬੰਦ ਹੈ। ਈਵਨ ਬੈਂਕਸ ਵਗੈਰਾ ਵੀ, ਜਿੰਨੇ ਸਰਕਾਰੀ ਅਦਾਰੇ ਵੀ ਉਹ ਬੰਦ।
Thank you so much. ਸੋ ਇਹ ਸਨ ਦਲ ਖਾਲਸਾ ਦੇ ਆਗੂ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਅਦਾਰਾ ਖੁਦ ਬੰਦ ਨਹੀਂ ਕਰਵਾਇਆ ਗਿਆ, ਲੇਕਿਨ ਲੋਕਾਂ ਵੱਲੋਂ ਖੁਦ ਮੁਹਾਰੇ ਆ ਕੇ ਜਿਹੜਾ ਹੈ ਉਹ ਹਿੰਦੂ ਸਿੱਖ ਏਕਤਾ ਦੀ ਜਿਹੜੀ ਆ ਮਿਸਾਲ ਜਿਹੜੀ ਹੈ ਉਹ ਪੇਸ਼ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਪਹਿਲੀ ਵਾਰ ਵੀ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਲੋਕਾਂ ਨੂੰ ਜਦੋਂ ਕਾਲ ਦਿੱਤੀ ਜਾਂਦੀ ਸੀ ਅੰਮ੍ਰਿਤਸਰ ਬੰਦ ਦੀ, ਤਾਂ ਉਹ ਉਸ ਤਰ੍ਹਾਂ ਹੀ ਸਹਿਯੋਗ ਕਰਦੇ ਹੋਏ ਨਜ਼ਰ ਆਉਂਦੇ ਸਨ, ਲੇਕਿਨ ਅੱਜ ਵੀ ਉਹਨਾਂ ਵੱਲੋਂ ਪੂਰਨ ਸਹਿਯੋਗ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਤਾਂ ਜੋ ਕਿ ਇੱਕ ਅਲੱਗ ਜਿਹੜੀ ਹੈ ਮਿਸਾਲ ਜਿਹੜੀ ਹੈ ਉਹ ਪੇਸ਼ ਕੀਤੀ ਜਾ ਸਕੇ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ। ਦੀ ਕਾਲ ਹੈ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਹੁੰਗਾਰਾ ਦਿੱਤਾ ਜਾ ਰਿਹਾ, ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰੀਕਾਸ਼ਨ ਜਿਹੜੀਆਂ ਲਿੱਤੀਆਂ ਜਾ ਰਹੀਆਂ ਨੇ?
ਅ, ਇਹ ਜਿਹੜਾ ਅੱਜ ਛੇ ਜੂਨ ਦੇ ਸਬੰਧ ਦੇ ਵਿੱਚ ਜਿਹੜੀ ਅ, ਸਾਡੀਆਂ ਡਿਊਟੀਆਂ ਪ੍ਰੋਪਰ ਜਿਹੜੀਆਂ ਮਾਨਯੋਗ ਸੀਪੀ ਸਰ ਦੀਆਂ ਇੰਸਟਰਕਸ਼ਨ ਮੁਤਾਬਕ ਲਗਾਈਆਂ ਹੋਈਆਂ, ਅਸੀਂ ਸਾਡੇ ਸਾਰੇ ਆਫੀਸਰ, ਸਾਡੀ ਸਾਰੀ ਪੁਲਿਸ ਜਿਹੜੀ ਆ ਉਹ ਤੈਨਾਤ ਆ, ਨਾਕਾਬੰਦੀਆਂ, ਪੈਟਰੋਲਿੰਗ ਸਾਡੀ ਚੱਲ ਰਹੀ ਹੈ ਔਰ ਪੀਸਫੁਲੀ ਜਿਹੜਾ ਸਾਰਾ ਇਹ ਪ੍ਰੋਗਰਾਮ ਚੱਲ ਰਿਹਾ।
ਸਰ, ਹਾਲ ਬਾਜ਼ਾਰ 'ਚ ਤਕਰੀਬਨ ਦੁਕਾਨਾਂ ਬੰਦ ਨੇ ਜੀ ਇਸ ਵੇਲੇ?
ਹਾਂਜੀ, ਇਸ ਵੇਲੇ ਤਾਂ ਸਾਰੀਆਂ ਬੰਦ ਹੀ ਹੈ ਜੀ, ਕਿਉਂਕਿ ਦੁਕਾਨਦਾਰਾਂ ਨੇ ਪਹਿਲਾਂ ਹੀ ਇਹ ਡਿਸਾਈਡ ਕਰ ਲਿਆ ਸੀ, ਉਹਨਾਂ ਦੀ ਐਸੋਸੀਏਸ਼ਨਾਂ ਨੇ ਕਹਿਤਾ ਸੀ ਵੀ ਅਸੀਂ ਛੇ ਜੂਨ ਦੇ ਸਬੰਧ ਦੇ ਵਿੱਚ ਬਾਜ਼ਾਰ ਬੰਦ ਰੱਖਾਂਗੇ ਤੇ ਅੱਜ ਆਲਮੋਸਟ ਸਾਰਾ ਬੰਦ ਹੀ ਹੈ ਜੀ।
ਜੀ। ਸਰ, ਸਪੈਸ਼ਲ ਕੋਈ ਟੀਮਸ ਮੰਗਾਈਆਂ ਗਈਆਂ ਨੇ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਹੁੰਦੀ ਤੋਂ ਬਚਾਇਆ ਜਾ ਸਕੇ?
ਸਪੈਸ਼ਲ ਟੀਮ ਸਾਡੇ ਡਿਸਟ੍ਰਿਕਟ ਪੁਲਿਸ ਦੀਆਂ ਹੈਗੀਆਂ ਜੀ, ਨਾਲ ਪੈਰਾਮਿਲਟਰੀ ਫੋਰਸ ਆ ਔਰ ਦੂਸਰੇ ਡਿਸਟ੍ਰਿਕਟ ਤੋਂ ਵੀ ਫੋਰਸ ਆਈ ਹੋਈ ਹੈ ਔਰ ਬਿਲਕੁਲ ਪ੍ਰੋਪਰ ਪ੍ਰਬੰਧ ਕੀਤੇ ਹੋਏ ਆ, ਕੋਈ ਮਤਲਬ ਸਾਰਾ ਕੁਝ ਪੀਸਫੁਲੀ ਚੱਲ ਰਿਹਾ।
ਸੋ ਸਰ, ਅ, ਹਮੇਸ਼ਾ ਹੀ ਸੀਸੀਟੀਵੀ ਬੜੇ ਕਾਰਗਰ ਸਾਬਤ ਹੁੰਦੇ ਇਸ ਤਰ੍ਹਾਂ ਦੇ ਪੋਜੀਸ਼ਨ ਦੇ ਵਿੱਚ, ਕਿ ਉਹਨਾਂ ਦੀ ਮਦਦ ਵੀ ਲਿੱਤੀ ਜਾ ਰਹੀ ਹੈ, ਤੀਸਰੀ ਅੱਖ ਰੱਖੀ ਜਾ ਰਹੀ ਹੈ ਸਾਰੇ ਤੇ?
ਹਾਂਜੀ, ਬਿਲਕੁਲ ਜੀ, ਸਾਡਾ ਜਿਹੜਾ ਸੇਫ ਸਿਟੀ ਪ੍ਰੋਜੈਕਟ ਦੇ ਵਿੱਚ ਸਾਡਾ ਜਿਹੜਾ ਮੇਨ ਕੰਟਰੋਲ ਰੂਮ ਹੈਗਾ, ਜਿਹੜੇ ਸਾਡੇ ਵੱਖ-ਵੱਖ ਏਰੀਏ ਦੇ ਵਿੱਚ ਕੈਮਰੇ ਲੱਗੇ ਹੋਏ, ਉਹਨਾਂ ਤੇ ਵੀ ਸਾਡੇ ਮੁਲਾਜ਼ਮ ਤੈਨਾਤ ਨੇ ਔਰ ਉੱਤੇ ਵੀ ਅ, ਪੁਖਤਾ ਨਜ਼ਰ ਰੱਖ ਰਹੇ ਆ ਜੀ। ਜੇ ਕੋਈ ਕਿਸੇ ਕਿਸਮ ਦੀ ਕੋਈ ਸ਼ਰਾਰਤਬਾਜ਼ੀ ਜਾਂ ਕੋਈ ਨਜ਼ਰ ਆਏਗੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਇਹ ਪਹਿਲੀ ਵਾਰ ਵੇਖਣ ਨੂੰ ਮਿਲਿਆ ਜੀ ਅੰਮ੍ਰਿਤਸਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸ਼ਿਵ ਸੈਨਿਕ ਦਾ ਬਿਆਨ ਨਹੀਂ ਆਇਆ ਜਾਂ ਅ, ਕੋਈ ਵੀ ਗਰਮ ਖਿਆਲੀਆਂ ਦਾ ਬਿਆਨ ਨਹੀਂ ਆਇਆ। ਕੀ ਲੱਗਦਾ ਕਿ ਪੁਲਿਸ ਨੇ ਬਿਲਕੁਲ ਟੈਕਲ ਕਰ ਲਿਆ ਸੀਗਾ ਉਸ ਸਿਚੁਏਸ਼ਨ ਨੂੰ ਲੈ ਕੇ ਜੋ ਬੀਤੇ ਸਮੇਂ ਹੁੰਦੀਆਂ ਹੋਈਆਂ ਨਜ਼ਰ ਆਈਆਂ ਸਰ?
ਇਹ ਇਹਦੇ ਵਿੱਚ ਇਹ ਆ ਨਾ, ਦੇਖੋ, ਬੇਸਿਕਲੀ ਤਾਂ ਸ- ਕਾਫੀ ਸਮਾਂ ਬੀਤ ਚੁੱਕਾ ਹੈ, ਹੁਣ ਕਾਫੀ ਇਸ ਚੀਜ਼ ਨੂੰ ਲੋਕੀ ਵੀ ਸਮਝਣ ਲੱਗ ਪਏ ਆ ਵੀ ਜੇ ਅਸੀਂ ਕੋਈ ਗਲਤ ਬਿਆਨਬਾਜ਼ੀ ਕਰਾਂਗੇ ਤਾਂ ਉਹਦੇ ਨਾਲ ਮਾਹੌਲ ਖਰਾਬ ਹੁੰਦਾ ਆ ਔਰ ਉਹਨਾਂ ਦੀ ਸਮਝ ਕਰਕੇ ਹੀ ਉਹਨਾਂ ਨੇ ਹੁਣ ਬਿਆਨਬਾਜ਼ੀ ਵੀ ਨਹੀਂ ਕੀਤੀ ਕਿਸੇ ਨੇ ਔਰ ਇਹਨੂੰ ਪੀਸਫੁਲੀ ਜਿਹੜਾ ਕਰਨ ਲਈ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਹੈ।
Thank you so much.